ਸਰਵਹਿੱਤਕਾਰੀ ਵਿਦਿਆ ਮੰਦਿਰ ਦੀ ਸੰਸਥਾ ਖਿਲਾਫ ਹੋਵੇ ਸਖਤ ਕਾਰਵਾਈ। ਪੂਰੇ ਦੇਸ਼ ਅੰਦਰ ਸਰਵਹਿੱਤਕਾਰੀ ਵਿਦਿਆ ਮੰਦਿਰ ਦੀ ਸੰਸਥਾ ਦੇ ਨਾਮ ਤੇ ਚੱਲ ਰਹੇ ਸਕੂਲਾਂ ਵਿੱਚ ਤੀਸਰੀ ਜਮਾਤ ਵਿੱਚ ਪੜ੍ਹਾਈ ਜਾ ਰਹੀ ਹਿੰਦੀ ਭਾਸ਼ਾ ਦਾ ਕਿਤਾਬ ਵਿੱਚ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਬਾਰੇ ਅਤੀ ਨਿੰਦਣਯੋਗ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ, ਜਿਸ ਦੇ ਵਿਰੋਧ ਵਿੱਚ ਅੱਜ ਬਸਪਾ ਵਰਕਰਾਂ ਵੱਲੋਂ ਐਸਡੀਐਮ ਫਿਲੌਰ ਅਤੇ ਡੀਐਸਪੀ ਫਿਲੌਰ ਨਾਲ ਮੁਲਾਕਾਤ ਕੀਤੀ। ਇਸ ਮੌਕੇ ਨੌਜਵਾਨ ਬਸਪਾ ਆਗੂ ਖੁਸ਼ੀ ਰਾਮ ਨੇ ਦੱਸਿਆ ਕਿ ਇਸ ਸੰਸਥਾ ਵੱਲੋਂ ਪਿੰਡ ਛੋਕਰਾ ਵਿਖੇ ਵੀ ਸਕੂਲ ਚੱਲਿਆ ਜਾ ਰਿਹਾ, ਉਸ ਸਕੂਲ ਦੇ ਵਿਦਿਆਰਥੀਆਂ ਨੇ ਇਸ ਬਾਰੇ ਦੱਸਿਆ ਤਾਂ ਇਸ ਕਿਤਾਬ ਨੂੰ ਪੜ੍ਹਦਿਆਂ ਬਹੁਤ ਦੁੱਖ ਲੱਗਾ, ਜੋ ਬਹੁਜਨ ਸਮਾਜ ਕਿਤੇ ਵੀ ਬਰਦਾਸ਼ਤ ਨਹੀਂ ਕਰੇਗਾ। ਇਹ ਗੁਰੂ ਸਾਹਿਬ ਦਾ ਘੋਰ ਅਪਮਾਨ ਹੈ, ਜਿਸ ਨਾਲ ਪੂਰੇ ਸਮਾਜ ਅੰਦਰ ਭਾਰੀ ਰੋਸ ਹੈ। ਉਨ੍ਹਾਂ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਸ ਸੰਸਥਾ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਇਸ ਸੰਸਥਾ ਵੱਲੋਂ ਚਲਾਏ ਜਾ ਰਹੇ ਸਕੂਲਾਂ ਨੂੰ ਤੁਰੰਤ ਬੰਦ ਕੀਤਾ ਜਾਵੇ। ਜੇਕਰ ਇਸ ਮਾਮਲੇ ਵਿੱਚ ਸਰਕਾਰ ਨੇ ਕਿਸੇ ਤਰ੍ਹਾਂ ਦੀ ਦੇਰੀ ਕੀਤੀ ਤਾਂ ਸਮੁੱਚਾ ਸਮਾਜ ਸੜਕਾਂ ਤੇ ਆਉਣ ਲਈ ਮਜਬੂਰ ਹੋਵਾਂਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਇਸ ਮੌਕੇ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਜੈ ਭੀਮ, ਜੈ ਭਾਰਤ। ਅੱਜ ਅਸੀਂ ਐਸਡੀਐਮ ਸਾਹਿਬ ਫਿਲੌਰ ਦੇ ਕੋਲ ਇੱਕ ਮੰਗ ਪੱਤਰ ਜਿਹੜਾ ਦਿੱਤਾ, ਉਹ ਇੱਕ ਸਕੂਲ ਦੇ ਖਿਲਾਫ ਨਹੀਂ ਦਿੱਤਾ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਪੂਰੇ ਦੇਸ਼ ਦੇ ਅੰਦਰ ਸਰਬਹਿੱਤਕਾਰੀ ਵਿਦਿਆ ਮੰਦਿਰ ਦੀ ਸੰਸਥਾ ਵੱਲੋਂ ਪੂਰੇ ਦੇਸ਼ ਦੇ ਵਿੱਚ
ਸਰਪੰਚ ਸਾਹਿਬ, ਤੁਸੀਂ ਅੱਜ ਇੱਕ ਐਸਡੀਐਮ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਆਏ ਹੈਗੇ ਆ, ਤੁਸੀਂ ਮੰਗ ਪੱਤਰ ਦੇ ਕੇ ਆਏ ਹੈਗੇ ਆ ਇੱਕ ਸੰਸਥਾ ਦੇ ਖਿਲਾਫ, ਜਿਨ੍ਹਾਂ ਨੇ ਇੱਕ ਕਿਤਾਬ ਛਾਪੀ ਹੈਗੀ ਆ, ਹਿੰਦੀ ਸਬਜੈਕਟ ਹੈਗਾ, ਉਹਦੇ ਵਿੱਚ ਰਵਿਦਾਸ ਜੀ ਮਹਾਰਾਜ ਬਾਰੇ ਕਾਫੀ ਕੁਝ ਗਲਤ ਲਿਖਿਆ ਹੋਇਆ। ਕੀ ਸਾਰਾ ਮਾਮਲਾ ਹੈਗਾ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਰਬਹਿੱਤਕਾਰੀ ਵਿਦਿਆ ਮੰਦਿਰ ਦੀ ਸੰਸਥਾ ਜਿਹੜੀ ਪੂਰੇ ਦੇਸ਼ ਦੇ ਅੰਦਰ ਸਕੂਲ ਚਲਾ ਰਹੀ ਆ ਔਰ ਸਾਡੇ ਮਹਾਨ ਮਹਾਪੁਰਸ਼ ਜਗਤ ਗੁਰੂ ਜਗਤ ਪਿਤਾਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਰੇ ਜਿਹੜੀ ਤੀਸਰੀ ਜਮਾਤ ਦੇ ਵਿੱਚ ਅੱਠਵਾਂ ਲੈਸਨ ਹਿੰਦੀ ਭਾਸ਼ਾ ਦਾ, ਉਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਜੀਵਨੀ ਨੂੰ ਜਿਹੜਾ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ ਔਰ ਐਡੀ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ, ਜਿਹਦਾ ਅਸੀਂ ਪੂਰਾ ਵਿਰੋਧ ਕਰਦੇ ਹਾਂ। ਅਤੀ ਨਿੰਦਣਯੋਗ ਸ਼ਬਦ ਵਰਤੇ ਗਏ ਆ, ਜਿਨ੍ਹਾਂ ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ। ਔਰ ਇਹਦੇ ਨਾਲ ਨਾਲ ਇਹ ਜਿਹੜਾ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਅਸੀਂ ਦਿੱਤਾ, ਉਹ ਧਿਆਨ ਚ ਲਿਆਂਦਾ ਕਿ ਐਸਡੀਐਮ ਫਿਲੌਰ ਦੀ ਸਬ ਡਿਵੀਜ਼ਨ ਦੇ ਅੰਦਰ ਦੋ ਜਿਹੜੇ ਇਹ ਸੰਸਥਾ ਸਕੂਲ ਚਲਾ ਰਹੀ ਹੈ, ਇੱਕ ਨੂਰ ਮਹਿਲ ਸ਼ਹਿਰ ਦੇ ਅੰਦਰ, ਇੱਕ ਸ਼ੋਕਰਾ ਪਿੰਡ ਅੱਪਰੇ ਦੇ ਨਾਲ ਚਲਾ ਰਹੀ ਹੈ। ਅਸੀਂ ਐਸਡੀਐਮ ਸਾਹਿਬ ਨੂੰ ਮੰਗ ਕੀਤੀ ਆ ਕਿ ਤੁਰੰਤ ਇਹ ਦੋ ਸਕੂਲਾਂ ਨੂੰ ਸੱਦ ਕੇ ਪਹਿਲੀ ਜਿਹੜੀ ਡਿਮਾਂਡ ਹੈ ਕਿ ਬੁੱਕ ਨੂੰ ਹਟਾਇਆ ਜਾਵੇ ਔਰ ਇਹਦੇ ਵਿੱਚ ਜੇਕਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਦੇ ਉੱਤੇ ਕੋਈ ਸਿਰਲੇਖ ਦੇਣਾ ਤਾਂ ਉਹਨੂੰ ਸੁਚੱਜੇ ਢੰਗ ਦੇ ਨਾਲ ਉਹਨਾਂ ਦੀ ਅੱਛੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਾਵੇ ਔਰ ਜੋ ਸੱਚੀ ਸੁੱਚੀ ਉਹਨਾਂ ਦੀ ਬਾਣੀ ਆ, ਜੋ ਉਹਨਾਂ ਦਾ ਪ੍ਰੇਰਣਾ ਆ ਸਾਡੇ ਸਮਾਜ ਨੂੰ ਦਿੱਤੀ, ਉਹਦੇ ਆਧਾਰ ਤੇ ਜਿਹੜਾ ਉਹਨਾਂ ਦਾ ਜੀਵਨ ਛਾਪਿਆ ਜਾਵੇ, ਨਾ ਕਿ ਤਰੋੜ ਮਰੋੜ ਕੇ। ਬਾਰ-ਬਾਰ ਉਸ ਦੇ ਵਿੱਚ ਮੋਚੀ ਸ਼ਬਦ ਦੀ ਵਰਤੋਂ ਕੀਤੀ ਗਈ ਹੈ ਤਾਂ ਕਿ ਆਉਣ ਵਾਲਾ ਸਾਡਾ ਭਵਿੱਖ ਉਹ ਗੁਰੂ ਰਵਿਦਾਸ ਮਹਾਰਾਜ ਦੀ ਸਿਖਾਈ ਹੋਈ ਸਿੱਖਿਆ ਤੋਂ ਵਾਂਝਾ ਹੋ ਕੇ ਗੁਰੂ ਰਵਿਦਾਸ ਨੂੰ ਸਿਰਫ ਇੱਕ ਮੋਚੀ ਸਮਝੇ। ਇਦਾਂ ਦੀ ਜਿਹੜੀ ਸ਼ਬਦ, ਇਦਾਂ ਦੇ ਸਾਡੇ ਆਉਣ ਵਾਲੀ ਪੀੜ੍ਹੀ ਦੇ ਦਿਮਾਗ ਦੇ ਵਿੱਚ ਗੱਲ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਅਸੀਂ ਡਿਮਾਂਡ ਕਰਦੇ ਹਾਂ ਕਿ ਜਲਦੀ ਇਹ ਦੋਵਾਂ ਸਕੂਲਾਂ ਨੂੰ ਸੀਲ ਕੀਤਾ ਜਾਵੇ ਔਰ ਇਹਨਾਂ ਦੀਆਂ ਜਿਹੜੀਆਂ ਵਿੱਦਿਅਕ ਜਿਹੜੇ ਸਰਟੀਫਿਕੇਟ ਆ, ਜਿਹੜੇ ਸੰਸਥਾ ਕੋਲ ਰਜਿਸਟ੍ਰੇਸ਼ਨ ਸਰਟੀਫਿਕੇਟ ਆ, ਉਹਨੂੰ ਰੱਦ ਕੀਤਾ ਜਾਵੇ। ਔਰ ਪੂਰੇ ਦੇਸ਼ ਦੇ ਅੰਦਰ ਅਸੀਂ ਮੰਗ ਕਰਦੇ ਹਾਂ ਕਿ ਜਿੱਥੇ ਰਵਿਦਾਸੀਆ ਸਮਾਜ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿੱਥੇ ਇੱਥੇ ਸਕੂਲ ਚੱਲ ਰਹੇ ਆ, ਇਹਨਾਂ ਦਾ ਤੀਜੀ ਜਮਾਤ ਦਾ ਅੱਠਵਾਂ ਲੈਸਨ ਹਿੰਦੀ ਦਾ, ਉਹਨੂੰ ਤੁਰੰਤ ਚੈੱਕ ਕੀਤਾ ਜਾਵੇ। ਜੇਕਰ ਕਿਸੇ ਵੀ ਸਕੂਲ 'ਚ ਇਦਾਂ ਦੀ ਭਾਸ਼ਾ ਦੀ ਵਰਤੋਂ ਕੀਤੀ ਗਈ ਆ ਤਾਂ ਉਹਦੇ ਖਿਲਾਫ ਪੂਰਾ ਸਮਾਜ ਐਜੀਟੇਸ਼ਨ ਕਰੇ ਔਰ ਇਹਨਾਂ ਸਕੂਲਾਂ ਨੂੰ ਤੁਰੰਤ ਬੰਦ ਕੀਤਾ ਜਾਵੇ। ਜੇਕਰ ਇਦਾਂ ਦੇ ਹਾਲਾਤ ਪੈਦਾ ਹੋਏ ਕਿ ਇਹ ਸਕੂਲ ਸਾਡੇ ਨਾਲ ਟਕਰਾਅ ਵਾਲਾ ਮਾਹੌਲ ਬਣਾਵੇ ਕਿ ਅਸੀਂ ਨਹੀਂ ਬੰਦ ਕਰਦੇ, ਤਾਂ ਮਜਬੂਰਨ ਸਮਾਜ ਨੂੰ ਸੜਕ ਤੇ ਆਉਣਾ ਪਊਗਾ। ਇਹ ਅਸੀਂ ਅੱਜ ਮੰਗ ਕਰਕੇ ਆਏ ਹਾਂ ਐਸਡੀਐਮ ਸਾਹਿਬ ਨੂੰ। ਔਰ ਅਸੀਂ ਡੀਐਸਪੀ ਫਿਲੌਰ ਸਾਹਿਬ ਨੂੰ ਵੀ ਇੱਕ ਲੈਟਰ ਜਾਰੀ, ਐਪਲੀਕੇਸ਼ਨ ਦੇਣ ਲੱਗੇ ਹਾਂ ਕਿ ਇਹਨਾਂ ਦੇ ਉੱਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮੁਕੱਦਮਾ ਦਰਜ ਕੀਤਾ ਜਾਵੇ।